Love selection ਕੱਲ੍ਹ 18 ਤਰੀਕ 1:25 ਤੇ ਕਿਸੇ ਨੇ ਬਾਹਰ ਪਜਾਮਾ ਲਾਹ ਕੇ ਲੈ ਗਿਆ, ਚੋਰੀ ਕੀਤੀ। ਕੈਮਰੇ 'ਚ ਵੀਡੀਓ ਆਈ। ਵੱਧ ਤੋਂ ਵੱਧ ਵਾਇਰਲ ਕਰੋ, ਸ਼ੇਅਰ ਕਰੋ, ਪਤਾ ਕਰੋ ਕਿਹੜਾ ਮੁੰਡਾ ਹੈਗਾ। ਸਪਲੈਂਡਰ ਮੋਟਰਸਾਈਕਲ ਸੀ। ਫੁੱਲ ਵੀਡੀਓ ਦੇਖਿਓ, ਫੁੱਲ ਵੀਡੀਓ 'ਚ ਦਿਖਾਇਆ ਕਿੱਦਾਂ ਕੀਤੀ ਇਹਨੇ। Love selection shop ਤੋਂ ਕੈਮਰੇ ਵਿੱਚ ਵੀਡੀਓ ਆਈ। Love selection ਫੁੱਲ ਵੀਡੀਓ ਦੇਖਿਓ। ਪਜਾਮਾ ਚੱਕਿਆ ਉਹਨੇ, ਹੈਂਗਰ ਲਾਇਆ, ਪਜਾਮਾ ਟੰਗਤਾ, ਮੋਟਰਸਾਈਕਲ 'ਤੇ ਬੈਠਿਆ, ਧੱਕਾ ਲਾਉਣ ਲੱਗਾ। ਮੋਟਰਸਾਈਕਲ ਨੂੰ ਧੱਕਾ ਲਾਉਣ ਲੱਗਾ, ਸਟਾਰਟ ਕਰਨ ਲੱਗਾ, ਆਸੇ ਪਾਸੇ ਦੇਖਿਆ ਉਹਨੇ। ਵੱਧ ਤੋਂ ਵੱਧ ਸ਼ੇਅਰ ਕਰੋ, ਫੁੱਲ ਵੀਡੀਓ ਦੇਖਿਓ, ਪੂਰੀ ਵੀਡੀਓ 'ਚ ਦਿਖਾਇਆ ਹੈ। Love selection ਦੇ। ਆਸੇ ਪਾਸੇ ਦੇਖਣ ਡਿਆ। ਆਹ ਦੇਖ, ਕਰਨ ਲੱਗਾ। ਸ਼ੋਪ ਤੋਂ ਦਿਨ ਦਿਹਾੜੇ 18 ਤਰੀਕ 1:25 ਤੇ ਸ਼ਾਮੀ ਬਾਜ਼ਾਰ ਬਾਹਰ ਪਜਾਮਾ ਲੱਗਾ ਹੋਇਆ ਸੀ, ਸੇਲ ਲਾਈ ਹੋਈ 70 ਰੁਪਏ ਵਾਲੇ ਦੀ, ਲਾਹ ਕੇ ਲੈ ਗਿਆ, ਚੋਰੀ ਕੀਤੀ। Love selection shop ਤੋਂ। ਆਹ ਦੇਖੋ, ਆਹ ਦੇਖੋ। Love selection ਤੋਂ, ਸ਼ੋਪ ਤੋਂ। ਸ਼ੋਪ ਤੋਂ ਦਿਨ ਦਿਹਾੜੇ ਚੋਰੀ ਕਰਦੇ। ਆਹ ਦੇਖੋ, ਆਹ ਦੇਖੋ, ਪਜਾਮਾ ਚੱਕਿਆ, ਲਪੇਟਿਆ, ਲੈ ਗਿਆ ਦਿਨ ਦਿਹਾੜੇ। ਵੱਧ ਤੋਂ ਵੱਧ ਸ਼ੇਅਰ ਕਰੋ, ਲੱਭੋ ਮੁੰਡਾ ਕਿਹੜਾ ਹੈਗਾ ਵਾ। ਸਪਲੈਂਡਰ ਮੋਟਰਸਾਈਕਲ ਆ, ਪੀਲੇ ਰੰਗ ਦੀ ਸ਼ਰਟ ਪਾਈ ਆ। ਲੱਭੋ ਕਿਹੜਾ ਮੁੰਡਾ ਹੈਗਾ ਇਹ। ਵੱਧ ਤੋਂ ਵੱਧ ਸ਼ੇਅਰ ਕਰੋ, ਲੱਭੋ ਇਹਨੂੰ, ਕਿਹੜਾ ਹੈਗਾ ਮੁੰਡਾ। Love selection.
Love selection. Love selection. ਦਿਨ ਦਿਹਾੜੇ ਮੁੰਡਾ ਆਇਆ, ਉਹਨੇ ਚੋਰੀ ਕੀਤੀ। Love selection shop ਤੋਂ ਦਿਨ ਦਿਹਾੜੇ ਚੋਰੀ ਕੀਤੀ ਗਈ। Love selection. Love selection shop.